ਸਤਿ ਸ਼੍ਰੀ ਅਕਾਲ ਦੋਸਤੋ। ਬੁਗਨੀ। ਜਿਵੇਂ-ਜਿਵੇਂ ਘੱਟਾ ਉਡਾਉਂਦੀ ਹੋਈ ਕਾਰ ਸਹੁਰਿਆਂ ਦੇ ਪਿੰਡ ਵੱਲ ਨੂੰ ਵਧ ਰਹੀ ਸੀ, ਮੈਨੂੰ ਪਿੱਛੇ ਰਹਿ ਗਿਆ ਆਪਣੇ ਪੇਕੇ ਘਰ ਦਾ ਧਰੇਕਾਂ ਵਾਲਾ ਵਿਹੜਾ ਯਾਦ ਆਈ ਜਾ ਰਿਹਾ ਸੀ ਤੇ ਮੱਲੋ-ਮੱਲੀ ਹੀ ਮੇਰੀਆਂ ਅੱਖਾਂ ਗਿੱਲੀਆਂ ਹੋਈ ਜਾ ਰਹੀਆਂ ਸਨ। ਇੰਜ ਲੱਗ ਰਿਹਾ ਸੀ ਜਿੱਦਾਂ ਕਿਸੇ ਜਾਨ ਕੱਢ ਲਈ ਹੋਵੇ ਤੇ ਨਿਰਜੀਵ ਵਜੂਦ ਕਿਸੇ ਹੋਰ ਨਾਲ ਤੋਰ ਦਿੱਤਾ ਹੋਵੇ। ਮੇਰੀਆਂ ਅੱਖਾਂ ਵਿੱਚ ਅੱਥਰੂ ਦੇਖ ਇਹਨਾਂ ਮੇਰੇ ਸਿਰ 'ਤੇ ਹੱਥ ਫੇਰਿਆ ਤੇ ਮੁੜ ਮੈਨੂੰ ਆਪਣੇ ਮੋਢੇ ਨਾਲ ਲਾ ਲਿਆ। ਮੈਨੂੰ ਗੱਲ-ਗੱਲ 'ਤੇ ਰੋ ਪੈਂਦੀ ਦੇ ਸਿਰ 'ਤੇ ਹੱਥ ਫੇਰਦਾ ਮੇਰਾ ਡੈਡ ਚੇਤੇ ਆ ਗਿਆ ਤੇ ਮੈਂ ਆਪਣੇ ਹੱਥ ਵਿੱਚ ਫੜੀ ਬੁਗਨੀ ਹੋਰ ਜ਼ੋਰ ਨਾਲ ਘੁੱਟ ਕੇ ਫੜ ਲਈ। ਅਜੇ ਹੁਣੇ ਤਾਂ ਹੀ ਤਾਂ ਤੋਰਿਆ ਸੀ ਮੈਨੂੰ ਉਸਨੇ, ਪਰ ਪਤਾ ਨਹੀਂ ਕਿਉਂ ਕਿੰਨਾ ਪਿੱਛੇ ਰਹਿ ਗਿਆ ਜਾਪਦਾ ਸੀ। ਇਹਨਾਂ ਵਿੱਚ ਇੱਕ ਦੋ ਵਾਰ ਇਹਨਾਂ ਇੱਕ ਦੋ ਵਾਰ ਦੇਖਿਆ, ਫਿਰ ਅਖ਼ੀਰ ਹੌਲੀ ਜਿਹੀ ਪੁੱਛ ਹੀ ਲਿਆ ਕਿ ਕੀ ਖ਼ਾਸ ਐ ਇਸ ਪੋਟਲੀ ਵਿੱਚ? ਭਾਣ ਐ, ਪੰਜੀਆਂ, ਦਸੀਆਂ, ਚੁਆਨੀਆਂ ਤੇ ਅਠੰਨੀਆਂ ਤੇ ਕਿੰਨੇ ਸਾਰੇ ਰੁਪਈਆਂ ਦੇ ਸਿੱਕੇ ਨੇ। ਜਦੋਂ ਨਿੱਕੀ ਹੁੰਦੀ ਕਦੇ-ਕਦਾਈਂ ਬਿਮਾਰ ਹੋ ਜਾਂਦੀ ਤਾਂ ਡੈਡ ਕੋਲ ਆ ਕੇ ਪਹਿਲਾਂ ਕਿੰਨੀ-ਕਿੰਨੀ ਦੇਰ ਮੇਰੇ ਵਾਲਾਂ ਵਿੱਚ ਹੱਥ ਫੇਰਦਾ ਰਹਿੰਦਾ ਤੇ ਮੁੜ ਮੇਰੇ ਸਰ੍ਹਾਣੇ ਥੱਲੇ ਕਿੰਨਾ ਸਾਰਾ ਭਾਣ ਰੱਖ ਨਾਲ ਹੀ ਮੇਰਾ ਮੱਥਾ ਚੁੰਮ ਆਖ ਦਿੰਦਾ, "ਛੇਤੀ ਠੀਕ ਹੋ ਜਾ ਮੇਰੀ ਲਾਡੋ, ਤੇਰੇ ਬਗ਼ੈਰ ਮੇਰਾ ਜੀਅ ਨਹੀਂ ਲੱਗਦਾ।" ਤੇ ਫਿਰ ਮੈਂ ਉਹਨਾਂ 'ਤੇ ਹੱਥ ਦਾ ਸਰ੍ਹਾਣਾ ਬਣਾ ਕਿੰਨੀ ਦੇਰ ਸੁੱਤੀ ਰਹਿੰਦੀ ਤੇ ਜਦੋਂ ਉਹ ਮੈਨੂੰ ਸੁੱਤੀ ਸਮਝ ਸੋਪਲੇ ਜਿਹੇ ਹੱਥ ਕੱਢਣ ਲੱਗਦੇ ਤਾਂ ਮੈਂ ਹੋਰ ਘੁੱਟ ਕੇ ਫੜ ਲਿਆ ਕਰਦੀ ਤੇ ਉਹਨਾਂ ਨੂੰ ਮਜਬੂਰਨ ਕਿੰਨੀ-ਕਿੰਨੀ ਦੇਰ ਉੱਥੇ ਹੀ ਮੇਰੇ ਕੋਲ ਬੈਠੇ ਰਹਿਣਾ ਪੈਂਦਾ। ਉਹੀ ਡੈਡ ਦਾ ਦਿੱਤਾ ਹੋਇਆ ਬੁਗਨੀ ਵਾਲਾ ਕਿੰਨਾ ਸਾਰਾ ਸਰਮਾਇਆ ਅੱਜ ਮੇਰੇ ਨਾਲ ਜਾ ਰਿਹਾ ਸੀ। ਜਦੋਂ ਡੋਲੀ ਤੁਰਨ ਲੱਗਿਆਂ ਕਾਰ ਵਿੱਚ ਬਿਠਾਉਣ ਲੱਗੇ ਤਾਂ ਉਹੀ ਭਾਣ ਇੱਕ ਪੋਟਲੀ ਵਿੱਚ ਬੰਨ੍ਹ ਮੈਨੂੰ ਓਹਲੇ ਜਿਹੇ ਨਾਲ ਫੜਾ ਦਿੱਤੀ ਤੇ ਫਿਰ ਇੱਧਰ-ਉੱਧਰ ਦੇਖ ਹੌਲੀ ਜਿਹੀ ਆਖਣ ਲੱਗੇ ਕਿ ਪੁੱਤ ਬਿਲਕੁਲ ਵੀ ਨਹੀਂ ਰੋਣਾ। ਫਿਰ ਜਦੋਂ ਵਿਦਾਈ ਮਗਰੋਂ ਕਾਰ ਤੁਰੀ ਤਾਂ ਮੈਨੂੰ ਹੋਰ ਤਾਂ ਕੁਝ ਨਾ ਸੁੱਝਿਆ, ਬੱਸ ਛੇਤੀ ਨਾਲ ਉਸੇ ਪੋਟਲੀ ਨੂੰ ਖੋਲ੍ਹ ਵਿੱਚੋਂ ਇੱਕ ਰੁਪਈਏ ਦਾ ਸਿੱਕਾ ਕੱਢ ਤਾਕੀ ਵਿੱਚੋਂ ਬਾਂਹ ਬਾਹਰ ਕੱਢ ਉਹਨਾਂ ਨੂੰ ਫੜਾ ਦਿੱਤਾ ਤੇ ਫਿਰ ਉਹਨਾਂ ਦਾ ਕਦੇ ਦਾ ਡੱਕਿਆ ਹੋਇਆ ਰੋਣ ਨਿਕਲ ਗਿਆ ਤੇ ਮੈਨੂੰ ਚੱਲਦੀ ਕਾਰ ਵਿੱਚ ਦੂਰੋਂ ਬੱਸ ਇੰਨਾ ਹੀ ਆਖਦੇ ਸੁਣੇ ਕਿ ਮੇਰੀ ਲਾਡੋ, ਜਾਂਦੀ-ਜਾਂਦੀ ਇਹ ਤਾਂ ਦੱਸ ਜਾ ਕਿ ਹੁਣ ਮੈਂ ਇਸ ਰੁਪਈਏ ਨੂੰ ਕਿਹੜੀ ਬੁਗਨੀ ਵਿੱਚ ਪਾਇਆ ਕਰਾਂਗਾ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।